ਸਤਿ ਸ਼੍ਰੀ ਅਕਾਲ ਜੀ, welcome back to our channel Rehal family vlogs. ਹਾਂਜੀ, ਦਸ ਵੱਜ ਚੁੱਕੇ ਨੇ। ਅੱਜ ਦੀ ਵੀਡੀਓ ਆਪਾਂ ਸਟਾਰਟ ਕਰਨ ਲੱਗੇ ਹਾਂ ਦਸ ਵਜੇ ਤੇ ਗਾਵਾਂ ਨਹਾ ਲੀਆਂ, ਸੋਹਣੀਆਂ ਬਣ, ਸਾਰੀ ਸਫਾਈ ਸਫੂਈ ਹੋ ਗਈ, ਧੋ ਧੂ ਦਿੱਤਾ। ਛੋਟੂ ਹੁਣ ਗਿਆ ਵਾ I think ਆਲੂ ਭਰਨ ਤੇ ਉਹ ਬੈਠੀਆਂ ਨੇ ਬੱਚੀਆਂ, ਠੰਡ ਮੰਨਦੀਆਂ ਨੇ ਹੁਣ ਇਹ, ਆਰਾਮ ਨਾਲ ਬੈਠੀਆਂ ਨੇ। ਦੇਖ, ਠੰਡ 'ਚ ਆਰਾਮ ਨਾਲ ਬੈਠੇ ਨੇ ਨੇ ਗਰਮੀ 'ਚ ਬਾਹਲੀ ਗਰਮੀ ਮੰਨਦੀਆਂ ਨੇ ਗਾਵਾਂ ਵੀ, ਬੱਚੀਆਂ ਵੀ। ਤੇ ਬਾਕੀ ਅੱਜ ਆਪਾਂ ਗੱਲਬਾਤ ਕਰਦੇ ਆਂ, ਇੱਕ ਹੋਇਆ ਸਾਡੇ ਫਾਰਮ ਤੇ ਚਮਤਕਾਰ। ਹਾਂ ਬਈ, ਕੀ ਚਮਤਕਾਰ ਹੋਇਆ ਦੱਸੋ? ਇਹ ਤਾਂ ਦੁਨੀਆ ਤੋਂ ਲਹਿਦੀ ਗੱਲ ਹੋ ਗਈ ਹੈ ਕਿ ਹੋ ਜਾਂਦੀ ਹੁੰਦੀ ਹੈ ਇਹ ਗੱਲ।
ਹਾਂਜੀ, ਦੇਖੋ ਆਪਣੇ ਨਾਲ ਹੋਈ ਤਾਂ ਹੈ ਨਹੀਂ ਜੀ ਅੱਜ ਤੱਕ, ਦਸ ਬਾਰਾਂ ਸਾਲ ਹੋ ਗਏ ਆਪਾਂ ਨੂੰ ਇਹ ਕੰਮ 'ਚ।
ਹੂੰ
ਤੇ ਐਤਕੀ ਮੈਂ ਵੀਡੀਓ ਦੇਖ ਵੀ ਰਿਹਾ ਸੀ ਤੇ ਇੱਕ ਬੰਦੇ ਇੱਕ ਦੋ ਬੰਦੇ ਨੇ ਦੱਸਿਆ ਵੀ ਆਪਾਂ ਨੂੰ ਵੀ ਐਂ ਹੋ ਗਿਆ ਵੀਰੇ। ਮੈਂ ਉਹਨਾਂ ਨੂੰ ਕਿਹਾ ਮੋੜ ਕੇ, ਮੈਂ ਕਿਹਾ ਨਾ ਯਾਰ ਵੀ ਦਸ ਬਾਰਾਂ ਸਾਲ ਹੋ ਗਏ ਆਪਣੇ ਨਾਲ ਵੀ ਇਹ ਕੰਮ ਨਹੀਂ ਹੋਇਆ।
ਹਾਂ ਵੀ ਅਸੀਂ ਦਸ ਬਾਰਾਂ ਸਾਲ ਹੋ ਗਏ ਕੰਮ ਕਰਦਿਆਂ ਨੂੰ ਹਨਾ, ਕਦੇ ਅੱਜ ਤੱਕ ਹੋਇਆ ਨਹੀਂ ਏਦਾਂ।
ਹਾਂ, ਪਤਾ ਨਹੀਂ ਇਹ ਸਾਲ ਹੀ ਮਾੜਾ ਹਨਾ। ਪਹਿਲਾਂ ਦੇਖੋ ਹਨਾ, ਆਹੀ ਸਾਲ 'ਚ ਜੰਗਾਂ ਲੱਗੀਆਂ, ਟ੍ਰੇਡ ਕਿੰਨਾ ਖਤਮ ਹੋ ਗਿਆ ਹਨਾ, ਗੌਰਮੈਂਟਾਂ ਦਾ ਕਿੰਨਾ ਘਸਮਾਨ ਪਿਆ ਹੋਇਆ ਹਨਾ, ਸਾਰੀ ਦੁਨੀਆ ਤੇ ਉਥਲ ਪੁਥਲ ਹੋਈ ਵੀ ਆ ਲੱਗਦਾ ਹਨਾ। ਕਿਤੇ ਜੰਗ, ਕਿਤੇ ਪੁਲਵਾਮਾ ਹੋ ਗਿਆ, ਕਿਤੇ ਕੁਛ ਹੋ ਗਿਆ, ਕਿਤੇ ਬੰਬ ਚੱਲ ਗਏ ਹਨਾ। ਐਤਕੀ ਦੋ ਹਜ਼ਾਰ ਪੱਚੀ ਤੁਹਾਨੂੰ ਜ਼ਿਆਦਾ ਨਹੀਂ ਲੱਗਦਾ ਕਿ ਸਾਨੂੰ ਜਾਂ ਸਾਨੂੰ ਐਂ ਲੱਗਦਾ ਵੀ ਹਨਾ ਐਤਕੀ ਲੋਕਾਂ ਦੀ ਕਿਸਮਤ, ਖਾਸ ਕਰਕੇ ਜੱਟਾਂ ਦੀ ਕਿਸਮਤ ਹਨਾ ਲਾ ਲੈਂਦੇ ਆਪਾਂ। ਜੇ ਪਹਿਲਾਂ ਉਹ ਤੋਂ ਪਹਿਲਾਂ ਤਾਂ ਨਾ ਦੇਖੋ ਜੀਰੀਆਂ ਨੇ ਆਪਣਾ ਕੀ ਬੁਰਾ ਹਾਲ ਕੀਤਾ ਹਨਾ, ਉਹ ਤੋਂ ਪਹਿਲਾਂ ਕਣਕਾਂ ਨੇ, ਫਿਰ ਮੀਂਹਾਂ ਨੇ ਹਨਾ ਫਸਲਾਂ ਦਾ। ਐਤਕੀ ਇੰਨਾ ਬੁਰਾ ਹਾਲ ਆ ਰਹਿੰਦਾ ਉਹਦਾ ਬੱਚਾ dairy farm ਦਾ ਕਿੱਤਾ, ਇਹ 'ਚ ਵੀ ਐਤਕੀ ਬਹੁਤ ਆਪਣੀ dairy ਆ ਨਾ, ਤੇ ਉੱਥੇ ਲੋਕ ਬਹੁਤ ਗੱਲਾਂ ਕਰਦੇ ਵੀ ਐਤਕੀ ਦੁੱਧ ਨਹੀਂ ਬਣ ਰਿਹਾ ਯਾਰ, ਦੁੱਧ ਨਹੀਂ ਬਣ ਰਿਹਾ ਹਨਾ। ਪਤਾ ਨਹੀਂ ਕੀ ਰੱਬ ਦੀ ਕਰੋਪੀ ਉਹ ਐਤਕੀ ਆਹ ਸਾਲ ਤੇ ਜਿਹੜਾ ਬੰਦਾ ਕੁਛ ਸੋਚਦਾ ਹੋ ਨਹੀਂ ਰਿਹਾ। ਤੇ ਆਪਾਂ ਹੁਣ ਜਿਹੜੀ ਮੇਨ ਮੁੱਦੇ ਦੀ ਗੱਲ ਆਪਾਂ ਵੀ ਕਰ ਦਿੰਦੇ ਹਾਂ ਹਨਾ, ਕਿ ਐਤਕੀ ਵੀਡੀਓ ਆਪਾਂ ਰੱਖਣੀ ਥੋੜ੍ਹੀ ਸ਼ਾਰਟ ਏ ਆਹੀ ਟੌਪਿਕ ਤੇ। ਤੇ ਬਾਕੀ ਰੰਗ ਤਾਂ ਇਹ ਪਰਮਾਤਮਾ ਦੇ ਹੀ ਹੁੰਦੇ ਨੇ ਨਾ, ਵੀ ਕੀ ਨੂੰ ਕੀ ਦੇਣਾ, ਕਿਹਦੇ ਨਾਲ ਕਿਹਨੂੰ ਕੀ ਨਿਵਾਜਣਾ ਹਨਾ, ਕਿੰਨਾ ਕੁ ਦੇਣਾ, ਵੱਧ ਦੇਣਾ ਘੱਟ ਦੇਣਾ ਹਨਾ, ਕਿਸਮਤ ਦੀ ਗੱਲ ਆ।
ਕਿਸਮਤ ਦੀ ਗੱਲ ਆ ਸਾਰੀ।
ਚਲੋ ਹੁਣ ਆਪਾਂ ਦੱਸਦੇ ਤੁਹਾਨੂੰ, ਦੇਖੋ ਆਪਣੇ ਦੋ ਆਹ ਗਾਵਾਂ ਤੀਆਂ, ਤੇ ਇਹਨੂੰ ਨਾਜ਼ਰ ਮੰਨ ਲਓ, ਤੇ ਇੱਕ ਉਹ ਦੂਜੀ ਵਾਈਟ ਚਿੱਟੀ ਗਾਂ ਵੀ ਦਿਖਾ, ਇਹ ਵੀ ਮੰਨ ਲਓ ਹਨਾ।
ਆਹ ਵਾਲੀਆਂ। ਹਾਂ
ਆਹ ਜਿਹੜੀ ਚਿ- ਆਹ ਗਾਂ ਸੀ, ਇਹਦਾ ਤਾਂ ਆਪਾਂ ਨੂੰ ਟਾਈਮ ਦਾ ਨਹੀਂ ਪਤਾ ਲੱਗਿਆ, ਪਿਛਲੇ ਸਾਲ ਚਾਲੀ ਪੰਤਾਲੀ ਲੀਟਰ ਦੁੱਧ ਤੇ ਚੱਲ ਰਹੀ ਸੀ। ਐਤਕੀ ਇਹ ਬਸ ਸਿਰਫ ਵੀਹ ਕੁ ਲੀਟਰ ਦੁੱਧ ਤੇ ਚੱਲੀ ਆ ਮਸਾਂ, ਬਹੁਤ ਜ਼ੋਰ ਮਾਰ ਕੇ। ਮਹੀਨਾ ਪਹਿਲਾਂ ਸੂਪੀ ਜਾਣੀ ਸੀ, ਇਹਦੀ ਬੱਸੀ ਬਚ ਗਈ, ਬੱਸੀ ਬਹੁਤ ਸੋਹਣੀ ਆਈ ਦਿੱਤੀ ਇਹਨੇ, ਕਿ ਇੱਕ ਬੱਸੀ ਵਾਲਾ ਟੀਕਾ ਲਵਾਇਆ ਵਾ ਸੀ ਹਨਾ। ਤੇ ਇਹਦਾ ਇੱਕ ਨੁਕਸਾਨ ਹੋਇਆ ਦੇਖੋ। ਤੇ ਜਿਹੜੀ ਆਪਣੀ ਦੂਜੀ ਸੀ ਇਹ ਬੱਸੀ, ਇਹ ਵੀ ਆਪਣੇ ਘਰ ਦੀ ਉਹ ਹਨਾ, ਤੇ ਇਹ ਚਲੋ ਐਨ ਚੰਗੀ ਭਲੀ ਸੂਈ ਆ, ਸਾਰਾ ਕੁਛ ਓਕੇ ਰਿਪੋਰਟ ਆ ਹਨਾ, ਠੀਕ ਠਾਕ ਸੂਪੀ ਜੇਰ ਪੈ ਗਈ ਹਨਾ। ਤੇ ਇਹਦੇ ਵੀ ਬੱਸੀ ਵਾਲਾ ਟੀਕਾ ਲੱਗਿਆ ਸੀ।
ਇਹਨੇ ਦਿੱਤਾ ਬੱਸਾ।
ਇਹ ਚਮਤਕਾਰ ਹੋ ਗਿਆ।
ਇਹ ਚਮਤਕਾਰ ਹਨਾ।
ਈਵਨ ਕਿ ਅਸੀਂ ਕਈ ਦਿਨ ਪਹਿਲਾਂ ਵੀਡੀਓ 'ਚ ਕਹਿ ਚੁੱਕੇ ਸੀ ਕਿ ਸਾਡੇ ਵੱਛੇ ਹੀ ਆਉਣਗੀਆਂ, ਵੀ ਪਤਾ ਹੀ ਸੀ ਚੱਲ ਵੀ ਸੈਕਸੁਅਲ ਟੀਕੇ ਲੱਗੇ ਹੋਏ ਨੇ।
ਹਾਂ ਹਾਂ, ਕਿਉਂ ਸਾਡੇ ਨਾਲ ਇਹ ਚੀਜ਼ ਕਦੇ ਬਣੀ ਨਹੀਂ ਤੀ, ਤੇ ਰੱਬ ਦੇ ਰੰਗ ਨੇ।
ਹਾਂ।
ਉਹੀ ਕਹਿੰਦੇ ਵੀ ਹਨਾ ਵੀ ਕੁਝ ਨਹੀਂ ਪਤਾ ਹੁੰਦਾ ਵੀ ਕਦ ਕੀ ਹੋ ਜੇ ਹਨਾ। ਤੇ ਮੈਂ ਆਪਦੇ ਵਾਲੇ ਭਈਆਂ ਨੂੰ ਵੀ ਕਹਿ ਰਿਹਾ ਸੀ, ਮੈਂ ਕਿਹਾ ਵੀ ਧਿਆਨ ਰੱਖਿਓ, ਬੱਸੀ ਬਹੁਤ ਸੋਹਣੀ ਦਊਗੀ ਇਹ, ਵੀ ਚਿੱਟੇ ਪੰਤੇ ਗਾਂ। ਤੇ ਜਿਹੜਾ ਟੀਕਾ ਲੱਗਿਆ ਸੀ ਇਹਦਾ, ਤੇ ਉਹ ਵੀ ਜਿਹੜਾ ਉਹਦਾ ਬੁੱਲ ਆ ਉਹ ਵੀ ਬਹੁਤ ਚਿੱਟਾ ਸੀ। ਸਾਨੂੰ ਬਹੁਤ ਮੈਨੂੰ ਐ ਸੀ ਵੀ ਬਹੁਤ ਵਧੀਆ ਬੱਚਾ ਆਊ ਚਿੱਟਾ, ਬੱਚਾ ਆਇਆ ਵੀ ਚਿੱਟਾ ਬਹੁਤ ਸੋਹਣਾ।
ਹੂੰ। ਆਹ ਦੇਖੋ, ਦਿਖਾਉਂਦੇ ਆ, ਬੱਚਾ ਆਇਆ ਵੀ ਚਿੱਟਾ ਹੈ, ਬਹੁਤ ਸੋਹਣਾ ਬੱਚਾ ਹੈ, ਬਹੁਤ ਜ਼ਿਆਦਾ ਹੈਲਦੀ ਵੀ ਬਹੁਤ ਹੈ। ਐ ਵੀ ਨਹੀਂ ਹੈਗਾ ਵੀ ਕਮਜ਼ੋਰ ਹੈ, ਇੰਨਾ ਹੈਲਦੀ ਹੈ। ਉਦਾਂ ਹੀ ਸਾਨੂੰ ਏਦਾਂ ਉਹ ਸੀਗਾ ਵੀ ਬਹੁਤ ਹੈਲਦੀ ਬੱਚੀ ਆਊਗੀ ਇਹਦੀ, ਵਧੀਆ ਹਨਾ।
ਹਾਂ ਹਾਂ, ਕਿਉਂਕਿ ਖੁਰਾਕ ਪੂਰੀ ਆਪਾਂ ਜੋ ਘਰ ਦੀ ਗਾਂ ਹੁੰਦੀ ਆ ਨਾ, ਫਿਰ ਜਿਹੜੀ ਖੁਰਾਕ ਖਰੂਕ ਆਪਾਂ ਪੂਰੀ ਚੰਗੀ ਪਾਉਂਦੇ ਆ। ਤੇ ਇਹ ਆ ਗਿਆ ਬੱਸਾ। ਤੇ ਹੁਣ ਚਲੋ ਪਰਮਾਤਮਾ ਦੀ ਉਹ ਮੰਨਤਾ, ਉਹ ਜ਼ਰੂਰ ਬੰਦੇ ਨੂੰ ਆਸ ਹੁੰਦੀ ਆ, ਜਿਵੇਂ ਹੁਣ ਜੀਰੀ ਤੋਂ ਆਸ ਹੁੰਦੀ ਆ, ਆਪਾਂ ਫਸਲ ਲਾ ਦਿੰਦੇ ਆ ਹਨਾ, ਫਸਲ ਲਾ ਕੇ ਫਸਲ ਜਾਂ ਘੱਟ ਨਿਕਲਦੀ ਆ ਹਨਾ, ਮਨ ਜਿਹਾ ਨਹੀਂ ਉਦਾਸ ਹੁੰਦਾ, ਉੱਕਣ ਇੱਕਣ ਹੋਇਆ ਸਾਨੂੰ ਵੀ ਬਹੁਤ ਚੰਗੇ ਵਧੀਆ। ਆਪਣਾ ਮਤਲਬ ਅੱਠ ਕੁ ਹਜ਼ਾਰ ਰੁਪਈਏ ਦਾ ਟੀਕਾ ਲੱਗਿਆ ਸੀ ਇਹਦੇ ਇੱਕ ਇਹ, ਤੇ ਵਰਲਡ ਵਾਈਡ ਦਾ ਸੀ ਇਹ।
ਕਿਹੜਾ ਟੀਕਾ ਸੀਗਾ?
ਬੁੱਲ ਦਾ ਨਾਮ ਮਤਲਬ ਓਲੀਵਰ ਪੀਖਨੀ ਕਿਹੜਾ ਸੀ, ਇੱਕਣ ਜਿਹਾ ਕੁਛ ਉਹਦਾ ਨਾਂ ਹੁਣ ਮੈਨੂੰ ਯਾਦ ਨਹੀਂ। ਤੇ ਇਹ ਲਗਭਗ ਦੇਖ ਲਓ ਤੁਸੀਂ ਹੁਣ ਇੰਨੀ ਮਿਹਨਤ ਪਹਿਲਾਂ ਜਦ ਤਾਂ ਪਹਿਲਾਂ ਖੁਸ਼ੀ ਹੋਈ ਜਾਂ ਟੀਕਾ ਲਵਾਇਆ ਵੀ ਆਪਾਂ ਵਧੀਆ, ਫੇਰ ਖੁਸ਼ੀ ਹੋਈ ਵੀ ਕਨਸੀਵ ਕਰ ਗਈ ਗਾਂ, ਫਿਰ ਹੁਣ ਖੁਸ਼ੀ ਦੀ ਇਹ ਚੀਜ਼ ਦੀ ਵੀ ਬੱਸੀ ਆਊ ਆਪਣੇ ਕੋਲ, ਜਰਨ ਬਰੀਡ ਬਹੁਤ ਵਧੀਆ ਬਣ ਜੂ।
ਹੂੰ। ਵੀ ਬੱਚੀ ਆਊਗੀ।
ਤੇ ਹੁਣ ਦੇਖੋ ਪਰਮਾਤਮਾ ਨੇ ਉਹ ਕਰਤੀ, ਤੇ ਇਹ ਰੰਗੇ ਨੇ ਪਰਮਾਤਮਾ ਦੇ ਹਨਾ। ਤੇ ਆਹ ਜਿਹੜੀ ਦੂਜੀ ਗਾਂ ਆਪਣੀ ਬਹੁਤ ਚੰਗੀ ਸੀ, ਇਹ ਵੀਹ ਲੀਟਰ ਦੁੱਧ ਦੀ ਰਹਿ ਗਈ, ਕਿਉਂਕਿ ਜਦ ਕਿ ਪਲੂਣ ਨੇ ਪੰਤਾਲੀ ਲੀਟਰ ਦਿੱਤਾ ਸੀ। ਕੁਛ ਨਹੀਂ ਪਤਾ ਲੱਗਦਾ ਵੀਰੇ ਬੰਦੇ ਨਾਲ ਹਨਾ ਕਦ ਕਿਹਦਾ ਕੀ ਬਣ ਜੇ, ਹੋਰ ਆ ਬਣ ਕੁਛ ਹੋਰ ਜਾਂਦਾ।
ਹੂੰ। ਬੰਦਾ ਸੋਚਦਾ ਕੁਝ ਹੋਰ ਹੁੰਦਾ, ਹੋ ਕੁਝ ਹੋਰ ਜਾਂਦਾ।
ਬਾਕੀ ਚਲੋ ਪਰਮਾਤਮਾ ਦੇ ਰੰਗ ਨੇ। ਇੰਨੀ ਕੁ ਅੱਜ ਆਪਾਂ ਵੀਡੀਓ ਬਣਾਉਣੀ ਆ ਨਾ।
ਇਹਦੀ ਬੱਚੀ ਵੀ ਦਿਖਾਇਓ ਕਿੱਥੇ ਆ।
ਇਹਦੀ ਬੱਸੀ ਆਹ ਦੇਖੋ ਬਲੈਕ, ਇਹਦੀ ਬੱਸੀ ਵੀਰੇ ਆਹ ਸੀ ਗਾਂ ਦੀ ਚਿੱਟੀ ਦੀ, ਜਿਹੜੇ ਬਲੈਕ ਪਹਿਲਾਂ ਕਹਿੰਦੇ।
ਚੱਲ ਜਿਵੇਂ ਮਹੀਨਾ ਪਹਿਲਾਂ ਸੂਪੀ ਸੀ, ਪਰ ਫਿਰ ਵੀ ਵਧੀਆ।
ਹਾਂ, ਇਹ ਬੱਸੀ ਬਚ ਗਈ ਰੇ, ਇਹ ਬਚ ਗਈ। ਨਹੀਂ ਆਪ ਵਾਲਾ ਕਹਿੰਦਾ ਵੀ ਅੱਠ ਮਹੀਨੇ ਵਾਲੇ ਬੱਚਾ ਜਦ ਅੰਦਰ ਡੈੱਡ ਹੋ ਜਾਂਦਾ ਹੁੰਦਾ ਜਾਂ ਕੁਛ ਹੋਰ ਹੋ ਜਾਂਦਾ ਨਾ, ਕੋਈ ਦਿੱਕਤ ਨਹੀਂ ਆਈ, ਇਹ ਐਨ ਓਕੇ ਰਿਪੋਰਟ ਆ। ਚੱਲ ਸਾਨੂੰ ਇਹ ਵੀ ਸ਼ੁਕਰ ਆ ਵੀ ਚੱਲ ਜੇ ਇੱਕ ਬੱਸੀ ਦਾ ਪੱਲੇ ਪੈ ਗਈ ਬਹੁਤ ਚੰਗੇ ਸੀਮਨ ਦੀ, ਚੰਗੀ ਬਰੀਡ ਦੀ।
ਉਹੀ ਤਾਂ ਹੈ।
ਤੇ ਚਲੋ ਵੀਰੇ ਮਿਲਦੇ ਆ ਹੁਣ ਆਪਾਂ ਅਗਲੀ ਵੀਡੀਓ 'ਚ। ਅੱਜ ਸਾਨੂੰ ਥੋੜ੍ਹੇ ਕੰਮ ਨੇ, ਆਲੂ ਉਲੂ ਭਰਦੇ ਆ ਤੇ ਇਹ ਕਰਦੇ ਕਰਦੇ ਆ ਐਂਬੂਲੈਂਸ।
ਅੱਜ ਦੀ ਵੀਡੀਓ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਓਕੇ ਜੀ, ਧੰਨਵਾਦ।
ਓਕੇ ਜੀ।